ਈਦ ਆਈ, ਉਹ ਮੇਰਾ ਯਾਰ ਨਹੀਂ ਆਇਆ, ਸ਼ਾਲਾ ਖੈਰ ਹੋਵੇ ਉਹਦੇ ਦਮ ਦੀ। ਹਾਰ ਸ਼ਿੰਗਾਰ ਮੈਨੂੰ ਚੰਗਾ ਨਹੀਂ ਲੱਗਦਾ, ਉਹ ਕਿਸੇ ਚੀਜ਼ ਤੇ ਨਜ਼ਰ ਨਹੀਂ ਜੰਮਦੀ। ਤੇ ਯਾਰਾਂ ਵਾਲੀਆਂ ਈਦ ਮਨਾਵਣ, ਤਾਂ ਮੈਂ ਰਾਤ ਗੁਜ਼ਾਰਾਂ ਗਮ ਦੀ। ਯਾਰ ਫਰੀਦਾ, ਉਹ ਮੇਰਾ ਯਾਰ ਮਿਲਾ ਦੇ, ਨਹੀਂ ਤਾਂ ਈਦ ਮੇਰੇ ਕਿਸ ਕੰਮ ਦੀ, ਨਹੀਂ ਤਾਂ ਈਦ ਮੇਰੇ ਕਿਸ ਕੰਮ ਦੀ। ਹੱਥ ਜੋੜ ਕੇ ਦੁਆ ਮੰਗੋ, ਸ਼ਾਲਾ ਸੱਜਣਾ ਦੀ ਮੁਲਾਕਾਤ ਹੋਵੇ। ਇੱਕ ਮੈਂ ਹੋਵਾਂ, ਇੱਕ ਤੂੰ ਹੋਵੇਂ, ਤੀਜੀ ਆਪ ਖੁਦਾ ਦੀ ਜ਼ਾਤ ਹੋਵੇ। ਤੇ ਆਹਮੋ ਸਾਹਮਣੇ ਬੈਠ ਕੇ ਹੋਵਨ ਗੱਲਾਂ, ਉੱਤੋਂ ਨਿੰਮੀ ਨਿੰਮੀ ਬਰਸਾਤ ਹੋਵੇ। ਬੁੱਲ੍ਹਿਆ ਯਾਰੀ ਦਾ ਤਦ ਮਜ਼ਾ, ਦਿਨ ਨੂੰ ਈਦ ਤੇ ਰਾਤ ਨੂੰ ਸ਼ਬਰਾਤ ਹੋਵੇ। ਦਿਨ ਨੂੰ ਈਦ ਤੇ ਰਾਤ ਨੂੰ ਸ਼ਬਰਾਤ ਹੋਵੇ। ਤੇ ਹੰਝੂਆਂ ਨਾਲ ਐ ਪ੍ਰੀਤ ਸਾਡੀ, ਵੇ ਮੁੱਕ ਗਏ ਹਾਸੇ ਮੇਰੇ। ਅੱਖੀਆਂ ਦੇ ਨਾਲ ਨੀਂਦਰ ਰੁੱਸ ਗਈ, ਮੇਰੇ ਦਿਲ ਵਿੱਚ ਗਮ ਦੇ ਡੇਰੇ। ਚੈਨ ਆਰਾਮ ਹਰਾਮ ਹੈ ਸਾਡਾ, ਮਾਹੀ ਮੈਂ ਤੜਫਾਂ ਸ਼ਾਮ ਸਵੇਰੇ। ਕਸਮ ਖੁਦਾ ਦੀ ਈਦਾਂ ਹੋਵਣ, ਜੇ ਤੂੰ ਘਰ ਆ ਜਾਵੇਂ ਮੇਰੇ, ਜੇ ਤੂੰ ਘਰ ਆ ਜਾਵੇਂ ਮੇਰੇ। ਤੇ ਲੱਖਾਂ ਈਦਾਂ ਨਾਲੋਂ ਚੰਗਾ ਸਾਨੂੰ ਇੱਕ ਦੀਦਾਰ ਕਿਸੇ ਦਾ। ਉਹਨੂੰ ਸਾਡੀ ਕਦਰ ਕੀ ਹੋਵੇ, ਜਿਹੜਾ ਨਹੀਂ ਬਿਮਾਰ ਕਿਸੇ ਦਾ। ਤੇ ਸਾਡੇ ਦਿਲ ਦਾ ਹਾਲ ਉਹ ਜਾਣੇ, ਉਹ ਜਿਹਨੂੰ ਹੋਵੇ ਪਿਆਰ ਕਿਸੇ ਦਾ। ਆਜਮ ਰੋ ਰੋ ਮੰਗ ਦੁਆਈਂ, ਸ਼ਾਲਾ ਵਿਛੜੇ ਨਾ ਯਾਰ ਕਿਸੇ ਦਾ, ਸ਼ਾਲਾ ਵਿਛੜੇ ਨਾ ਯਾਰ ਕਿਸੇ ਦਾ। ਤੇ ਤੁਰ ਗਿਓ ਸਾਨੂੰ ਕੱਲਿਆਂ ਛੱਡ ਕੇ, ਦੱਸ ਕਿਵੇਂ ਦਿਲ ਹੁਣ ਪਰਚਾਈਏ। ਤੇ ਲਾ ਗਿਓ ਜਿਹੜੀ ਅੱਗ ਵਿੱਚ ਸੀਨੇ, ਹੁਣ ਕਾਹਦੇ ਨਾਲ ਬੁਝਾਈਏ। ਉਹ ਕਿਹੜਾ ਰੁੱਸੇ ਨਾਲ ਸਾਡੇ, ਹੁਣ ਕਿਹਨੂੰ ਰੋ ਰੋ ਅਸੀਂ ਮਨਾਈਏ। ਆਜਮ ਯਾਰ ਯਾਰਾਂ ਨੂੰ ਮਿਲਦੇ, ਤੇ ਅਸੀਂ ਕਿਸ ਨੂੰ ਸੀਨੇ ਲਾਈਏ, ਅਸੀਂ ਕਿਸ ਨੂੰ ਸੀਨੇ ਲਾਈਏ।
ਈਦਾਂ ਤੇ ਸ਼ਬਰਾਤਾਂ ਆਈਆਂ, ਸਾਰੇ ਲੋਕੀ ਘਰਾਂ ਨੂੰ ਆਏ, ਉਹ ਨਹੀਂ ਆਏ ਮੁਹੰਮਦ ਬਖਸ਼ਾ, ਜਿਹੜੇ ਆਪ ਹੱਥੀਂ ਦਫਨਾਏ, ਜਿਹੜੇ ਆਪ ਹੱਥੀਂ ਦਫਨਾਏ। ਈਦ ਵਾਲੇ ਦਿਨ ਰੋਂਦਿਆਂ ਛੱਡ ਕੇ ਤੇ ਤੁਰ ਗਿਓ ਦੇਸ ਪਰਾਏ। ਈਦਾਂ ਮੁੜ ਮੁੜ ਕੇ ਆਉਣ ਮੁਹੰਮਦ, ਪਰ ਉਹ ਨਹੀਂ ਮੁੜ ਕੇ ਆਏ, ਪਰ ਉਹ ਨਹੀਂ ਮੁੜ ਕੇ ਆਏ। ਤੇ ਦੁਖੀਏ ਦੀ ਗੱਲ ਦੁਖੀਆ ਹੀ ਜਾਣੇ, ਸੁਖੀਏ ਨੂੰ ਕੀ ਖਬਰਾਂ। ਯਾਰ ਜਿਨ੍ਹਾਂ ਦੇ ਮੌਤ ਨੇ ਮਾਰੇ, ਉਹ ਤੱਕ ਤੱਕ ਰੋਂਦੇ ਨੇ ਕਬਰਾਂ, ਉਹ ਤੱਕ ਤੱਕ ਰੋਂਦੇ ਨੇ ਕਬਰਾਂ। ਤੇ ਲੈ ਓ ਯਾਰ ਹਵਾਲੇ ਰੱਬ ਦੇ, ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਵੇ, ਜਿਸ ਦਿਨ ਫੇਰ ਮਿਲਾਂਗੇ। ਤੇ ਤੁਰ ਗਏ ਨੇ ਦਿਲਦਾਰ ਜਿਨ੍ਹਾਂ ਦੇ, ਵਤਨੋਂ ਚੁੱਕ ਮੁਹਾਰਾਂ। ਉਜੜੀ ਬਸਤੀ ਨਜ਼ਰੀਂ ਆਵੇ, ਜਦੋਂ ਕੰਡ ਕੀਤੀ ਏ ਯਾਰਾਂ, ਜਦੋਂ ਕੰਡ ਕੀਤੀ ਏ ਯਾਰਾਂ। ਤੇ ਆ ਕਾਵਾਂ ਤੈਨੂੰ ਚੂਰੀਆਂ ਪਾਵਾਂ, ਕਦੀ ਸਾਡੇ ਵੀ ਬਹਿ ਬਨੇਰੇ। ਤੇ ਦੇ ਪੈਗਾਮ ਕੋਈ ਸੱਜਣਾ ਵਾਲਾ, ਵੇ ਮੈਂ ਸ਼ਗਨ ਮਨਾਵਾਂ ਤੇਰੇ। ਤੇ ਆ ਕੇ ਬੈਠ ਬਨੇਰੇ ਸਾਡੇ, ਸ਼ਾਇਦ ਆ ਜਾਵਣ ਸੱਜਣ ਮੇਰੇ। ਤੇ ਅੱਡੀਆਂ ਚੁੱਕ ਚੁੱਕ ਯਾਰ ਫਰੀਦਾ, ਰਾਹ ਤੱਕਾਂ ਮੈਂ ਸ਼ਾਮ ਸਵੇਰੇ, ਰਾਹ ਤੱਕਾਂ ਮੈਂ ਸ਼ਾਮ ਸਵੇਰੇ। ਤੇ ਈਦ ਮੁਬਾਰਕ ਮੈਂ ਕਿਸ ਨੂੰ ਆਖਾਂ, ਤੇ ਕਿਵੇਂ ਮੈਂ ਸੋਹਣੇ ਕੱਪੜੇ ਪਾਵਾਂ। ਦੂਰ ਹੈ ਮੇਰੇ ਦਿਲ ਦਾ ਜਾਨੀ, ਤੇ ਮੈਂ ਕਿਵੇਂ ਈਦ ਮਨਾਵਾਂ, ਤੇ ਮੈਂ ਕਿਵੇਂ ਈਦ ਮਨਾਵਾਂ। ਤੇ ਮਾਂ ਪਿਓ ਨਾਲ ਹੁੰਦੀਆਂ ਨੇ ਈਦਾਂ, ਤੇ ਇਹਨਾਂ ਦੀਆਂ ਕਿਆ ਨੇ ਬਾਤਾਂ। ਤੇ ਮਾਂ ਪਿਓ ਬਾਝੋਂ ਲੰਘਦੀਆਂ ਨਹੀਂ ਈਦਾਂ ਤੇ ਸ਼ਬਰਾਤਾਂ। ਈਦਾਂ ਵਾਲੇ ਈਦ ਮਨਾਵਣ, ਸਾਨੂੰ ਤਾਂਘ ਏ ਦਿਲਬਰ ਤੇਰੀ। ਤੇ ਕਿਵੇਂ ਮੈਂ ਸੋਹਣੇ ਕੱਪੜੇ ਪਾਵਾਂ, ਜੇ ਨਜ਼ਰ ਪਵੇ ਨਾ ਤੇਰੀ। ਸਭ ਮਿਲਦੇ ਨੇ ਇੱਕ ਦੂਜੇ ਨੂੰ, ਤੇ ਮੈਂ ਬੈਠੀ ਕਿੱਕਰ ਬੇਰੀ। ਆਜਾ ਸੱਜਣ ਕਰਾ ਜਾ ਦੀਦਾਂ, ਆਜਾ ਮਾਹੀ ਕਰਾ ਜਾ ਦੀਦਾਂ, ਤੇ ਈਦ ਹੋ ਜਾਵੇ ਮੇਰੀ।
ਈਦਾਂ ਵਾਲੇ ਪਏ ਈਦਾਂ ਕਰਦੇ, ਅਸਾਂ ਰੋ ਰੋ ਈਦ ਲੰਘਾਈ। ਈਦ ਆਈ ਤੇ ਦਿਨ ਈਦ ਦੇ ਵੇਲੇ ਉਹ ਸਾਨੂੰ ਮਿਲਿਆ ਨਾ ਆਣ ਕੇ ਮਾਹੀ। ਤੇ ਈਦ ਆਉਣ ਦਾ ਕੋਈ ਫਾਇਦਾ ਨਹੀਂ, ਅਸਾਂ ਰੋ ਰੋ ਈਦ ਲੰਘਾਈ। ਯਾਰ ਫਰੀਦਾ ਉਸ ਈਦ ਤੋਂ ਜਾਈਏ ਸਦਕੇ, ਜਿਸ ਈਦ ਤੇ ਮਿਲ ਜਾਵੇ ਮਾਹੀ, ਜਿਸ ਈਦ ਤੇ ਮਿਲ ਜਾਵੇ ਮਾਹੀ। ਮਾਵਾਂ ਵਾਲੇ ਪਏ ਈਦ ਮਨਾਉਂਦੇ, ਬਿਨ ਮਾਂ ਦੇ ਈਦ ਕਿਸ ਕੰਮ ਦੀ। ਰਾਤ ਹਨੇਰੀ ਤੇ ਗਰਜਨ ਬੱਦਲ, ਤੇ ਲਹਿਰ ਪਈ ਏ ਗਮ ਦੀ। ਹੰਝੂਆਂ ਨੇ ਹੁਣ ਰਿਮ ਝਿਮ ਲਾਈ, ਐ ਬਾਰਿਸ਼ ਹੁਣ ਨਹੀਂ ਥੰਮਦੀ। ਆਜਾ ਮਾਂ ਹੁਣ ਗਲ ਨਾਲ ਲਾ ਜਾ, ਆਜਾ ਮਾਂ ਹੁਣ ਗਲ ਨਾਲ ਲਾ ਜਾ, ਤੇਰੀ ਖੈਰ ਹੋਵੇ ਦਮ ਦਮ ਦੀ, ਉਹ ਤੇਰੀ ਖੈਰ ਹੋਵੇ ਦਮ ਦਮ ਦੀ। ਵਕਤ ਔਖੇ ਸੌਖੇ ਲੰਘ ਜਾਂਦੇ ਨੇ, ਗੱਲਾਂ ਯਾਦ ਸੱਜਣ ਦੀਆਂ ਰਹਿੰਦੀਆਂ ਨੇ। ਜਦੋਂ ਮੌਤ ਨੇ ਆ ਪਾਇਆ ਫੇਰਾ, ਉਹ ਮਹਿੰਦੀਆਂ ਹੱਥਾਂ ਤੇ ਲੱਗੀਆਂ ਰਹਿੰਦੀਆਂ ਨੇ। waris shah ਮੀਆਂ ਮਾਪੇ ਉਦੋਂ ਯਾਦ ਆਵਣ, ਜਦੋਂ ਗੱਲ ਮੁਸੀਬਤਾਂ ਪੈਂਦੀਆਂ ਨੇ, ਉਹ ਜਦੋਂ ਗੱਲ ਮੁਸੀਬਤਾਂ ਪੈਂਦੀਆਂ ਨੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ ਇੱਕ ਹੋਰ ਖੂਬਸੂਰਤ ਵੀਡੀਓ ਦੇ ਵਿੱਚ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।